Pro Punjab Tv ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬ ਰੋਡਵੇਜ ਵਾਲਿਆਂ ਨੇ ਹੜਤਾਲ ਕਰ ਦਿੱਤੀ ਹੈ। ਘਰੋਂ ਨਿਕਲਣ ਤੋਂ ਪਹਿਲਾਂ ਜ਼ਰੂਰ ਗੌਰ ਨਾਲ ਦੇਖ ਲਓ, ਕਿਉਂਕਿ ਜੇ ਤੁਸੀਂ ਬੱਸ ਤੇ ਸਫ਼ਰ ਕਰਨਾ ਅੱਜ ਤਾਂ ਜ਼ਰੂਰ ਦੇਖ ਲਓ ਇਹ ਖਬਰ, ਕਿਉਂਕਿ ਰੋਡਵੇਜ ਦੀ ਹੜਤਾਲ ਹੈ ਔਰ ਅੱਕ ਕੇ ਉਹਨਾਂ ਨੇ ਇਹ ਫੈਸਲਾ ਲਿਆ, ਕਿਉਂਕਿ ਕਹਿੰਦੇ ਕਿ ਦੋ ਮਹੀਨਿਆਂ ਤੋਂ ਤਨਖਾਹ ਨਹੀਂ ਖਾਤੇ ਦੇ ਵਿੱਚ ਪਈ ਔਰ ਉਸ ਤੋਂ ਬਾਅਦ ਹੁਣ ਆਖਰਕਾਰ ਉਹਨਾਂ ਨੂੰ ਹੜਤਾਲ ਕਰਨੀ ਪੈ ਗਈ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਵਾਰੀਆਂ ਨੂੰ ਜ਼ਰੂਰ ਖੱਜਲ ਹੋਣਾ ਪੈ ਰਿਹਾ, ਸਵਾਰੀਆਂ ਨੂੰ ਜ਼ਰੂਰ ਪਰੇਸ਼ਾਨ ਹੋਣਾ ਪੈ ਰਿਹਾ, ਕਿਉਂਕਿ ਬੱਸਾਂ ਜਿਹੜੀਆਂ ਰੂਟ ਤੇ ਚੱਲਦੀਆਂ ਸੀ, ਜਿਹੜੇ ਰੂਟ ਤੇ ਚੱਲਦੀਆਂ ਸੀ, ਔਰ ਉਹ ਬੱਸਾਂ ਹੁਣ ਬੰਦ ਖੜੀਆਂ ਨੇ, ਕਿਉਂਕਿ ਚੱਕੇ ਜਾਮ ਕਰ ਦਿੱਤੇ ਗਏ ਆ ਉਹਨਾਂ ਬੱਸਾਂ ਦੇ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਰੋਡਵੇਜ ਵਾਲਿਆਂ ਨੇ ਹੜਤਾਲ ਕਰ ਦਿੱਤੀ ਹੈ ਔਰ ਅੱਕ ਕੇ ਉਹ ਕਹਿੰਦੇ ਕਿ ਅਸੀਂ ਇਹ ਫੈਸਲਾ ਲਿਆ ਹੈ। ਸਵਾਰੀਆਂ ਨੂੰ ਜ਼ਰੂਰ ਤੰਗੀ ਹੋ ਰਹੀ ਹੈ, ਪਰੇਸ਼ਾਨੀ ਹੋ ਰਹੀ ਹੈ ਔਰ ਨਾਅਰੇਬਾਜ਼ੀ ਕਰਦੇ ਹੋਏ ਡਿਪੂਆਂ ਦੇ ਵਿੱਚ ਨਜ਼ਰ ਆ ਰਹੇ। ਔਰ ਬਕਾਇਦਾ ਤੌਰ ਤੇ ਇਹ ਵੀ ਗੱਲ ਉਹਨਾਂ ਨੇ ਕਹੀ ਹੈ ਕਿ ਜੇ ਕੱਲ ਤੱਕ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਲੰਮੀ ਹੜਤਾਲ ਕਰਾਂਗੇ, ਇਹ ਵੀ ਗੱਲ ਕਹੀ ਜਾ ਰਹੀ ਹੈ। ਵੱਡੀ ਖਬਰ ਦੇ ਨਾਲ ਲਗਾਤਾਰ ਅਪਡੇਟ ਕਰ ਰਹੇ ਹਾਂ ਤੁਹਾਨੂੰ ਇਸ ਵੇਲੇ ਦੀ ਅਹਿਮ ਖਬਰ ਕਿ ਪੰਜਾਬ ਰੋਡਵੇਜ ਦੀ ਹੜਤਾਲ ਹੈ। ਹੜਤਾਲ ਨੂੰ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਵਾਰੀਆਂ ਜਿਨ੍ਹਾਂ ਨੇ ਸਫ਼ਰ ਕਰਨਾ ਸੀਗਾ ਔਰ ਉਹ ਜ਼ਰੂਰ ਖੱਜਲ ਖਵਾਰ ਹੋ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਹੜਤਾਲ ਦਾ ਪਤਾ ਨਹੀਂ ਸੀ ਕਿ ਅੱਜ ਰੋਡਵੇਜ ਦੀ ਹੜਤਾਲ ਹੈ। ਰੋਡਵੇਜ ਵਾਲੇ ਕਹਿੰਦੇ ਕਿ ਅਸੀਂ ਹੜਤਾਲ ਕੀਤੀ ਨਹੀਂ, ਸਾਡੇ ਤੋਂ ਹੜਤਾਲ ਕਰਵਾਈ ਗਈ ਹੈ, ਕਿਉਂਕਿ ਦੋ ਮਹੀਨੇ ਹੋ ਗਏ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਗਏ, ਤਨਖਾਹਾਂ ਨਹੀਂ ਪਾਈਆਂ ਗਈਆਂ, ਇਹ ਜਾਣਕਾਰੀ ਹੈ। ਔਰ ਉੱਥੇ ਆਊਟਸੋਰਸ ਦੇ ਜਿਹੜੇ ਮੁਲਾਜ਼ਮ ਨੇ ਜ਼ਿਆਦਾਤਰ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਗਏ, ਤਨਖਾਹਾਂ ਉਹਨਾਂ ਦੀਆਂ ਆਈਆਂ ਨਹੀਂ, ਤਾਂ ਇਸ ਕਰਕੇ ਨਾਅਰੇਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਵਿਰੋਧ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਇਸ ਕਰਕੇ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਲੋਕ ਕੋਈ ਜ਼ਰੂਰੀ ਕੰਮਕਾਜ ਲਈ ਕੋਈ ਇੱਧਰ ਉੱਧਰ ਜਾਣਾ ਚਾਹੁੰਦੇ ਸੀਗੇ, ਜਿਹੜੇ ਕੋਈ ਕੰਮਾਂ ਕਾਜਾਂ ਵਾਲੇ ਲੋਕ ਸੀਗੇ ਜਿਨ੍ਹਾਂ ਨੇ ਕੋਈ ਦਫ਼ਤਰਾਂ ਦੇ ਵਿੱਚ ਕੰਮ ਤੇ ਜਾਣਾ ਸੀਗਾ, ਔਰ ਉਹਨਾਂ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਹੜਤਾਲ ਕਰ ਦਿੱਤੀ ਗਈ ਹੈ ਰੋਡਵੇਜ਼ ਦੇ ਵੱਲੋਂ। ਤਾਂ ਨਾਅਰੇਬਾਜ਼ੀ ਕਰਦੇ ਹੋਏ ਰੋਡਵੇਜ਼ ਦੇ ਮੁਲਾਜ਼ਮ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਸਿੱਧਾ ਲੈ ਚੱਲਦੇ ਆ ਔਰ ਉਸ ਤੋਂ ਬਾਅਦ ਸੁਣਾਉਣੇ ਕਿ ਆਖਿਰਕਾਰ ਇਹ ਪੂਰਾ ਮਸਲਾ ਹੈ ਕੀ ਹੈ।
ਪਰ ਭੱਜਣ ਸੀ ਕਰਨੀ ਜਦੋਂ ਚੱਲੇ ਹੋਏ ਤਿੰਨ ਕੁ ਲੈਣ ਬਣਾ ਕੇ ਆਏ ਲਾਂਗੇ, ਤਿੰਨ ਕੁ ਲਾਂਗੇ, ਇਹ ਕੰਮ ਨਾ ਕਰੋ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਠੇਕੇਦਾਰੀ ਸਿਸਟਮ ਨਹੀਂ ਚਲੇਗਾ, ਠੇਕੇਦਾਰੀ ਸਿਸਟਮ ਨਹੀਂ ਚਲੇਗਾ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਰੋਕੇ ਫੰਡ ਤੇ ਤਨਖਾਹਾਂ ਰਿਲੀਜ਼ ਕਰੋ, ਰੋਕੇ ਫੰਡ ਤੇ ਤਨਖਾਹਾਂ ਰਿਲੀਜ਼ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਹਾਂ ਵੀ ਕੀ ਅੱਜ ਜਿਹੜਾ ਹੜਤਾਲ ਕੀਤੀ, ਕੀ ਕਾਰਨ ਸੀਗਾ ਜੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਪਨਬਸ ਸਟੇਟ ਟਰਾਂਸਪੋਰਟ ਵਰਕਰ ਯੂਨੀਅਨ ਇੱਕ ਬਟਾ ਉੱਨੀ ਦਾ ਮੈਂ ਅਮ, ਡਿਪੂ ਪ੍ਰਧਾਨ ਹਾਂ। ਅੱਜ ਦਾ ਜਿਹੜਾ ਬੰਦ ਦਾ ਕਾਰਨ ਆ ਜੀ, ਇਹ ਤਨਖਾਹਾਂ ਨੂੰ ਲੈ ਕੇ ਆ ਜੀ। ਜਿਹੜੀ ਸਾਡੇ ਆਊਟਸੋਰਸ ਸਟਾਫ ਆ ਤੇ ਕੰਟਰੈਕਟ ਦਾ ਸਟਾਫ ਆ, ਉਹਨਾਂ ਦੀ ਤਨਖਾਹਾਂ ਦੇ ਵਿੱਚ ਹਰ ਵਾਰ ਦੇਰੀ ਹੁੰਦੀ ਆ। ਆ ਹੁਣ ਸਾਡੇ ਜਿਹੜੇ ਆਊਟਸੋਰਸ ਸਟਾਫ ਆ, ਉਹਨਾਂ ਦਾ ਵੀਹ ਤੋਂ ਮਹੀਨਾ ਸ਼ੁਰੂ ਹੁੰਦਾ, ਯਾਨੀ ਕਿ ਵੀਹ ਤਰੀਕ ਤੋਂ ਇੱਕੀ ਤੱਕ ਤਨਖਾਹ ਬਣਦੀ ਆ। ਆਹ ਦੂਸਰੀ ਵੀਹ ਆ ਗਈ, ਪਰ ਹਜੇ ਤੱਕ ਤਨਖਾਹ ਨਹੀਂ ਪਾਈ ਗਈ। ਇਹ ਲਗਾਤਾਰ ਅੱਜ ਦਾ ਨਹੀਂ, ਇਹ ਪਹਿਲਾਂ ਵੀ ਬਹੁਤ ਵਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਬੜੇ ਵਾਰੀ ਅਧਿਕਾਰੀਆਂ ਦੇ ਵੀ ਸਾਹਮਣੇ ਲਿਆ ਚੁੱਕੇ ਹਾਂ ਵੀ ਆਏ ਵਾਰੀ ਤਨਖਾਹ ਇੱਕ ਇੱਕ ਮਹੀਨਾ ਮਹੀਨਾ ਲੇਟ। ਪਹਿਲੀ ਗੱਲ ਤਾਂ ਤਨਖਾਹਾਂ ਬਹੁਤ ਘੱਟ ਆ ਸਾਡੇ ਵਰਕਰਾਂ ਦੀਆਂ। ਦਿਨ ਰਾਤ ਮਿਹਨਤਾਂ ਕਰਦੇ ਆ, ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਆ ਤੇ ਉਹ ਵੀ ਘੱਟ ਤਨਖਾਹਾਂ ਦੇ ਵਿੱਚ। ਉਹ ਜਿਹੜੀ ਤਨਖਾਹ ਜਿਹੜੀ ਬਣਦੀ ਆ, ਉਹ ਵੀ ਸਮੇਂ ਸਿਰ ਨਹੀਂ ਮਿਲਦੀ। ਤਾਂ ਉਹ ਬੜੀਆਂ ਕਿਸੇ ਨੇ ਕੋਈ ਕਿਸ਼ਤਾਂ ਲਈਆਂ ਹੁੰਦੀਆਂ ਜਾਂ ਉਹ ਮੋੜਨੀਆਂ ਹੁੰਦੀਆਂ ਤੇ ਘਰ ਪਰਿਵਾਰ ਦਾ ਗੁਜ਼ਾਰਾ, ਬੱਚਿਆਂ ਦੀਆਂ ਫੀਸਾਂ ਜਾਂ ਵਗੈਰਾ ਭਰਨੀਆਂ ਹੁੰਦੀਆਂ, ਉਹ ਸਾਡੇ ਬਦਹਾਲ ਕਰਤੇ ਇਹਨਾਂ ਨੇ, ਹਾਲਾਤ ਬਹੁਤ ਮਾੜੇ ਹੋਏ ਆ ਮੁਲਾਜ਼ਮਾਂ ਦੇ। ਇਹਦੇ ਕਾਰਨ ਸਾਨੂੰ ਸਾਡੇ ਕੋਈ ਸ਼ੌਕ ਨਹੀਂ ਹੜਤਾਲ ਕਰਨ ਦਾ ਜਾਂ ਬੰਦ ਕਰਨ ਦਾ, ਇਹ ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਕਾਰ ਤੇ ਕੋਈ ਕੰਨਾਂ ਤੇ ਜੂੰ ਨਹੀਂ ਸਰਕਦੀ। ਵਾਰ-ਵਾਰ ਹੀ ਇਹ ਇਸੇ ਤਰ੍ਹਾਂ ਹੁੰਦਾ ਵੀ ਆਏ ਮਹੀਨੇ ਜਿਹੜੀ ਤਨਖਾਹ ਉਹ ਵੀਹ ਵੀਹ ਇੱਕ ਇੱਕ ਮਹੀਨਾ ਮਹੀਨਾ ਲੇਟ ਹੋ ਜਾਂਦੀ ਹੈ, ਵੀਹ ਵੀਹ ਪੱਚੀ ਪੱਚੀ ਦਿਨ ਲੇਟ ਆਉਂਦੀ ਹੈ। ਇਸੇ ਕਰਕੇ ਅੱਜ ਜਿਹੜਾ ਉਹ ਬੰਦ ਕੀਤਾ ਗਿਆ।
ਜੇ ਅਗਰ ਤੁਹਾ- ਤੁਹਾਡੀ ਮੰਗਾਂ ਨਾ ਕੀਤੀ ਜਾਂ ਤਨਖਾਹ ਨਾ ਮਿਲੀ, ਅਗਲਾ ਕੀ ਸੰਘਰਸ਼ ਹੋਏਗਾ ਜੀ?
ਮੰਗਾਂ ਨੂੰ ਲੈ ਕੇ ਤਾਂ ਸਰ ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ। ਲਗਾਤਾਰ ਸੋਲਾਂ ਸੋਲਾਂ ਸਾਲ ਤੋਂ ਅਸੀਂ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਕਈ ਸਾਡੇ ਸਾਥੀ ਰਿਟਾਇਰ ਹੋ ਕੇ ਵੀ ਘਰੇ ਜਾ ਵੜਿਆ। ਕਈ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਕੰਮ ਕਰ ਰਹੀਆਂ, ਇੱਕ ਆਊਟਸੋਰਸ ਦੇ ਤਹਿਤ ਜਿਹੜੇ ਮੁਲਾਜ਼ਮ ਸਾਡੇ ਕੰਮ ਕਰ ਰਹੇ ਆ ਰੋਡਵੇਜ ਦੇ ਵਿੱਚ, ਪਨਬੱਸ ਦੇ ਵਿੱਚ, ਇੱਕ ਕੰਟਰੈਕਟ ਤੇ ਆ। ਸੋ ਸਰਕਾਰ ਨੇ ਵਾਰ-ਵਾਰ ਉਹਨਾਂ ਨੂੰ ਲਾਰੇ ਲਾਏ ਆ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਇਹ ਸਰਕਾਰ ਨੇ ਵੀ ਸਾਥੋਂ ਸਮਾਂ ਮੰਗਿਆ ਸੀ ਵੀ ਅਸੀਂ ਤੁਹਾਡਾ ਆਉਂਦਿਆਂ ਸਾਰ ਜਿਹੜਾ ਤੁਹਾਡਾ ਕੰਮ ਆ ਜਿਹੜਾ ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਰੈਗੂਲਰ ਕਰਾਂਗੇ, ਪਰ ਉਹ ਸਮਾਂ ਦੇਣ ਦੇ ਬਾਵਜੂਦ ਅੱਜ ਬਹੁਤ ਘੱਟੋ ਘੱਟ ਵੀ ਦੋ ਤਿੰਨ ਸਾਲ ਇਹ ਸਰਕਾਰ ਨੇ ਵੀ ਲੰਘਾ ਲਏ, ਪਰ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਨਿਰਾ ਖੋਖਲੇ ਦਾਅਵੇ ਸਾਬਤ ਹੋਏ ਆ। ਇਹਨਾਂ ਨੇ ਬੱਸਾਂ ਜਿਹੜੀਆਂ ਰੋਡਵੇਜ ਦੇ ਵਿੱਚ ਮਰਜ ਕੀਤੀਆਂ ਸੀ ਔਰ ਨਾਲ ਜਿਹੜੇ ਪਿਛਲੇ ਡਾਇਰੈਕਟਰ ਸਾਹਿਬ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਤੁਹਾਨੂੰ ਜਿਹੜਾ ਇਹਦੇ 'ਚ ਮਰਜ ਕਰਕੇ ਜਿਹੜੇ ਕੰਟਰੈਕਟ ਵਾਲਾ ਸਟਾਫ ਆ, ਉਹਨਾਂ ਦੀ ਤਨਖਾਹ ਜਿਹੜੀ ਰੋਡਵੇਜ ਖਜ਼ਾਨੇ ਵਿੱਚੋਂ ਦਿੱਤੀ ਜਾਊਗੀ। ਪਰ ਉਹ ਵੀ ਹਜੇ ਤੱਕ ਜਿਹੜਾ ਹੋਇਆ ਵਿਆ ਬਕਾਇਦਾ ਬਜਟ ਦੇ ਵਿੱਚ ਰਿਲੀਜ਼ ਵੀ ਹੋ ਗਿਆ ਬਜਟ, ਪਰ ਉਹ ਤਨਖਾਹ ਇਹਨਾਂ ਨੇ ਪਾਉਣੀ ਕੀ ਕੋਈ ਵੀ ਕਾਰਵਾਈ ਉੱਤੇ ਨਹੀਂ ਕੀਤੀ। ਉਹ ਜਿਉਂਦਾ ਤਿਉਂਦਾ ਮਸਲੇ ਉਵੇਂ ਖੜ੍ਹੇ ਆ। ਸੋ ਨਾ ਕੋਈ ਅਧਿਕਾਰੀ, ਨਾ ਕੋਈ ਸਰਕਾਰ ਦਾ ਜਾਂ ਮੰਤਰੀ ਇਸ ਵੱਲ ਸੁਹਿਰਦੀ ਹੈ ਨਹੀਂ ਵੀ ਅਸੀਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਵਰਕਰ ਕਰ ਰਹੇ ਆ, ਉਹਨਾਂ ਦੀਆਂ ਕੀ ਮੰਗਾਂ। ਨਾ ਸਾਨੂੰ ਕੋਈ, ਅਸੀਂ ਕੋਈ ਸੰਘਰਸ਼ ਵੀ ਕਰਦੇ ਆ ਤਾਂ ਉਹ ਮੀਟਿੰਗ ਦਿੱਤੀ ਜਾਂਦੀ ਤੇ ਪਰ ਕੋਈ ਉਹਦੇ ਤੇ ਹੱਲ ਨਹੀਂ ਹੁੰਦਾ ਗਾ। ਸਾਨੂੰ ਹੋਰ ਤਾਂ ਹੋਰ ਸਾਨੂੰ ਤਨਖਾਹ ਵੀ ਇਹੋ ਜਿਹੇ ਡਿਪੂ ਬੰਦ ਕਰ ਕਰਕੇ ਸਾਨੂੰ ਆਪਦਾ ਨੁਕਸਾਨ ਕਰਕੇ ਪਵਾਉਣੀ ਪੈਂਦੀ ਹੈ।